ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ, ਇਹ ਚਾਰ ਪਾਰਟੀਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀਆਂ। ਤਾਂ ਪਹਿਲੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਇਸ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਤਾਂ ਜਿਹੜੀਆਂ ਦੂਸਰੀਆਂ ਤਿੰਨ ਪਾਰਟੀਆਂ ਨੇ, ਉਹਨਾਂ ਦੀ ਚਾਬੀ, ਉਹਨਾਂ ਦੇ ਹੁਕਮ ਜਿਹੜੇ ਦਿੱਲੀ ਤੋਂ ਲਾਗੂ ਹੁੰਦੇ। ਤੇ ਪੰਜਾਬ ਦੇ ਵਿੱਚ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਹੀ ਪੈਦਾ ਹੋਈ, ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਜਿਸ ਨੇ ਸੰਘਰਸ਼ ਕੀਤੇ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਹਰ ਇੱਕ ਲਮਹਾ ਉਹ ਪੰਜਾਬ ਨੂੰ ਬਚਾਉਣ ਦੇ ਲਈ, ਪੰਥ ਨੂੰ ਬਚਾਉਣ ਦੇ ਲਈ ਲਾਇਆ।
ਇਹ ਪਿੰਡ ਅਸੀਂ ਕੱਢ ਚੁੱਕੇ ਹਾਂ ਜੀ ਸਾਰੇ ਤੇ ਬਹੁਤ ਅੱਛਾ ਰਿਸਪੌਂਸ ਸਾਨੂੰ ਮਿਲਿਆ।
ਜੀ। ਮੌਜੂਦਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਦਾ ਤਾਂ ਅਸਲੀ ਨਹੀਂ, ਸਰਕਾਰ ਹੈ ਹੀ ਨਹੀਂ ਜੀ।
ਜੀ।
ਦੇਖਦੇ ਨਹੀਂ, ਸਰਕਾਰ ਹੀ ਹੈ ਨਹੀਂ, ਕੋਈ ਚੀਜ਼ ਹੀ ਹੈ ਨਹੀਂ ਉਹਨਾਂ ਦੀ, ਨਾ ਲੱਲਾ ਨਾ ਖੱਖਾ।
ਅੱਛਾ ਜੀ, ਅ, ਕਿਸ ਤਰ੍ਹਾਂ ਲੱਗ ਰਿਹਾ ਰਿਸਪੌਂਸ ਤੋਂ? ਜਿਵੇਂ ਕਹਿ ਰਹੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਚਾਹੁੰਦੇ ਆ।
ਮੈਨੂੰ ਮੈਨੂੰ ਦੋ ਮੈਂ ਮੈਂ ਛੇ ਇਲੈਕਸ਼ਨ ਐਮਐਲਏ ਦੀਆਂ ਲੜੀਆਂ ਜੀ।
ਜੀ।
ਮੈਨੂੰ ਜ਼ਿਆਦਾ ਸਤਾਨਵੇਂ ਚ ਇਹੋ ਜਿਹਾ ਰਿਸਪੌਂਸ ਮਿਲਿਆ ਸੀ, ਉਦੋਂ ਮੈਂ ਆਜ਼ਾਦ ਖੜਾ ਹੋਇਆ ਸੀਗਾ ਤੇ ਉਦੋਂ ਮੈਂ ਜਿੱਤਿਆ ਸੀਗਾ ਸਤਾਰਾਂ ਹਜ਼ਾਰ ਵੋਟ ਦੇ ਉੱਤੇ। ਤੇ ਜਾਂ ਦੋ ਹਜ਼ਾਰ ਬਾਰਾਂ ਚ ਇਹੋ ਜਿਹਾ ਰਿਸਪੌਂਸ ਮਿਲਿਆ ਸੀ, ਉਦੋਂ ਮੈਂ ਸਾਢੇ ਉੱਨੀ ਹਜ਼ਾਰ ਵੋਟ ਤੇ ਜਿੱਤਿਆ ਸੀਗਾ।
ਜੀ।
ਇਹੋ ਜਿਹਾ ਰਿਸਪੌਂਸ ਮਿਲ ਰਿਹਾ।
ਜੀ, ਬਹੁਤ।
ਲੋਕ ਸਭਾ ਹਲਕਾ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਧਰਮਕੋਟ ਜੀ ਇਸ ਟਾਈਮ ਸਾਡੇ ਨਾਲ ਮੌਜੂਦ ਨੇ। ਜਿਹੜਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤਾਂ ਅੱਜ ਰਾਜਵਿੰਦਰ ਧਰਮਕੋਟ ਵੱਲੋਂ ਅ, ਹਲਕੇ ਦੇ ਚੌਦਾਂ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ ਗਿਆ ਤੇ ਕੋਟਕਪੂਰਾ ਦੇ ਛੇ ਵਾਰਡਾਂ ਦਾ ਤੂਫਾਨੀ ਦੌਰਾ ਕੀਤਾ ਗਿਆ। ਉਹਨਾਂ ਨਾਲ ਗੱਲਬਾਤ ਕਰਦੇ ਕਿੱਦਾਂ ਦਾ ਹੰਗਾਰਾ ਮਿਲ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਚੋਣ ਪ੍ਰਚਾਰ ਦੇ ਵਿੱਚ, ਯਾਨੀ ਕਿ ਵੀ ਚੋਣ ਮੁਹਿੰਮ ਦੇ ਵਿੱਚ ਪੂਰੇ ਕੁੱਦੇ ਹੋਏ ਆ, ਕਿੱਦਾਂ ਦਾ ਹੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ। ਲੋਕਾਂ ਨੂੰ ਇਸ ਗੱਲ ਦਾ ਇਲਮ ਹੋ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਸਿਰਫ ਇਹੀ ਪਾਰਟੀ ਇੱਕ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਸਾਰੇ ਹਿੱਤਾਂ ਦੀ ਰਾਖੀ ਕਰ ਸਕਦੀ।
ਸਰ, ਜਿਵੇਂ ਕਿ ਗੱਲ ਕਰਦੇ ਹਾਂ ਆਪਾਂ, ਤੁਸੀਂ ਸਿਆਸੀ ਸਟੇਜਾਂ ਤੇ ਵੀ ਬੋਲ ਰਹੇ ਹੋ, ਸਟੇਜ ਉੱਪਰ ਵੀ ਬੋਲ ਰਹੇ ਹੋ ਵੀ ਜਿਹੜੇ ਬਾਕੀ ਤਿੰਨ ਤੁਹਾਡੇ ਨਾਲ ਉਮੀਦਵਾਰ ਆ ਵੀ ਉਹ ਬਾਹਰ ਦੇ ਨੇ, ਵੀ ਤੁਸੀਂ ਐਗਜ਼ਾਮਪਲ ਇੱਥੇ ਸਾਹੋਕੇ ਵੀ ਇੱਥੋਂ ਦੇ, ਯਾਨੀ ਕਿ ਵੀ ਉਹ ਵੀ ਲੋਕਲ ਆ, ਯਾਨੀ ਕਿ ਆਪਣੇ ਕਹਿੰਦੇ ਫਰੀਦਕੋਟ ਹਲਕੇ ਦੀ ਮੈਂ ਯਾਨੀ ਕਿ ਵੀ ਧੀ ਆ ਤੇ ਮੋਗੇ ਜ਼ਿਲ੍ਹੇ ਦੀ ਨੂੰਹ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਕੋਲੇ ਅਮਰੀਕਾ ਦੇ ਗ੍ਰੀਨ ਕਾਰਡ ਹੋਲਡਰ ਨੇ ਉਹ, ਉਹਨਾਂ ਦੇ ਬੱਚੇ ਉੱਧਰ ਉੱਧਰ ਸੈਟਲ ਨੇ, ਉਹ ਵੀ ਉੱਧਰ ਹੀ ਸੈਟਲ ਨੇ। ਆ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਉਹ ਆਏ ਆ। ਇਸ ਦੇ ਬਾਰੇ ਤਾਂ ਜਗਰਾਉਂ ਤੋਂ ਇਲੈਕਸ਼ਨ ਉਹ ਪਹਿਲਾਂ ਵਿਧਾਨ ਸਭਾ ਤੋਂ ਲੜ ਕੇ ਚਲੇ ਗਏ ਸੀ, ਉਹਨਾਂ ਨੂੰ ਪਤਾ ਲੋਕਾਂ ਨੂੰ ਵੀ ਉਹ ਕਿੰਨਾ ਕੁ ਦੁਬਾਰਾ ਵਿਚਰੇ। ਤਾਂ ਮੈਂ ਇਹਦੇ ਵਿੱਚ ਜ਼ਿਆਦਾ ਨਹੀਂ ਜਾਣਾ ਚਾਹੁੰਦਾ। ਉਹ ਗ੍ਰੀਨ ਕਾਰਡ ਹੋਲਡਰ ਨੇ ਉੱਧਰ ਦੇ ਅਮਰੀਕਾ ਦੇ, ਤੇ ਮੈਂ ਤਾਂ ਤੁਹਾਡੇ ਵਿੱਚ ਹੀ ਰਹਿਣਾ, ਪੁਰਾਣਾ ਪਰਿਵਾਰ ਹੈ, ਪਰਖਿਆ ਹੋਇਆ ਪਰਿਵਾਰ ਹੈ।
ਸਰ, ਚੋਣ ਮੈਨੀਫੈਸਟੋ ਦੇ ਵਿੱਚ ਕੀ ਕੀ ਤੁਸੀਂ ਯਾਨੀ ਕਿ ਲੋਕਾਂ ਨੂੰ ਜਿਹੜੀਆਂ ਵੀ ਦੇ ਰਹੇ ਆ ਸਹੂਲਤਾਂ, ਕੀ ਦੇ ਰਹੇ ਆ ਤੇ ਦੂਜੀ ਪਾਰਟੀਆਂ ਕੀ ਕਰ ਰਹੀਆਂ ਨੇ?
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਵਿਜ਼ਨ ਪੰਜਾਬ ਦੇ ਹਰ ਵਰਗ ਨੂੰ ਲੈ ਕੇ ਬੜਾ ਕਲੀਅਰ ਹੈ, ਬੜਾ ਸਪਸ਼ਟ ਹੈ। ਤਾਂ ਸਾਰੇ ਹੀ ਵਰਗਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਇੱਕ ਬੜਾ ਵਧੀਆ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ ਉਹਨਾਂ ਦੀ ਰਹਿਨੁਮਾਈ ਹੇਠ, ਉਹ ਜਲਦੀ ਹੀ ਉਹ ਸਾਰਿਆਂ ਦੇ ਨਾਲ ਉਹ ਨਸ਼ਰ ਕਰਨ।
ਆਪ ਸਰਕਾਰ ਕਹਿ ਰਹੀ ਸਾਡਾ ਦੋ ਸਾਲ ਦਾ ਰਿਕਾਰਡ ਚੈੱਕ ਕਰ ਲਓ ਵੀ ਅਸੀਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ, ਅਸੀਂ ਉਸ ਦੇ ਆਧਾਰ ਤੇ ਅਸੀਂ ਲੋਕਾਂ ਤੋਂ ਵੋਟ ਮੰਗ ਰਹੇ ਹਾਂ। ਕੀ ਤੁਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਜੇ ਉਹਨਾਂ ਨੇ ਇੰਨਾ ਹੀ ਵਿਕਾਸ ਕੀਤਾ ਤਾਂ ਉਹਨਾਂ ਨੂੰ ਇੰਨੇ ਮੇਰੇ ਖਿਆਲ ਨਾਲ ਗਨਮੈਨ ਲੈ ਕੇ ਲੋਕਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਤਾਂ ਫਿਰ ਉਹਨਾਂ ਦਾ ਵਿਰੋਧ ਨਹੀਂ ਸੀ ਇੰਨਾ ਹੋਣਾ ਜੇ ਉਹਨਾਂ ਨੇ ਵਾਕਈ ਵਿਕਾਸ ਕੀਤਾ।
ਜਿਹੜਾ ਭਾਜਪਾ ਆਗੂ ਹੰਸਰਾਜ ਹੰਸ, ਉਹ ਕਹਿੰਦਾ ਵੀ ਮੈਂ ਲੋਕ ਜਿਵੇਂ ਕਿਸਾਨ ਵਿਰੋਧ ਕਰ ਰਹੇ ਆ, ਉਹ ਕਹਿੰਦਾ ਮੈਂ ਤਾਂ ਮੁਹੱਬਤ ਦਾ ਪੈਗਾਮ ਲੈ ਕੇ ਆਇਆ ਤੇ ਲੋਕ ਐਵੇਂ ਵਿਰੋਧ ਕਰੀ ਜਾਂਦੇ, ਕਹਿੰਦਾ ਮੇਰੇ ਕੋਲ ਤਾਂ ਮੁਹੱਬਤ ਹੈ।
ਦੇਖੋ, ਮੁਹੱਬਤ ਜਿਹੜੀ ਹੁੰਦੀ ਆ, ਮੁਹੱਬਤ ਦਾ ਪੈਗਾਮ ਹੁੰਦਾ ਜਿਹੜੀ ਨਿਰਸਵਾਰਥ ਹੋਵੇ। ਨਿਰਸਵਾਰਥ ਮੁਹੱਬਤ ਦਾ ਪੈਗਾਮ ਦਾ ਅੱਗੋਂ ਜਿਹੜਾ ਉਹਦਾ ਅੱਗੋਂ ਵਾਪਸ ਆਉਣਾ ਉਹ ਵੀ ਮੁਹੱਬਤ ਹੀ ਆਏਗੀ। ਜਿੱਥੇ ਭਾਰਤੀ ਜਨਤਾ ਪਾਰਟੀ ਦੀ ਗੱਲ ਹੈ, ਉਹ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਉਹਨੇ ਫੈਸਲਾ ਨਹੀਂ ਲਿਆ। ਉਦੋਂ ਕਿਸਾਨ ਰੁਲਦੇ ਰਹੇ, ਬਹੁਤ ਸਾਰੇ ਨੌਜਵਾਨ ਕਿਸਾਨ ਉਹ ਉੱਥੇ ਮਰ ਗਏ, ਸ਼ਹੀਦ ਹੋ ਗਏ। ਤਾਂ ਉਹ ਇਹ ਸਾਰਾ ਜਿਹੜਾ ਗੁੱਸਾ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਦੇ ਵਿੱਚ ਹੈ, ਔਰ ਇਹ ਜਿੰਨੀ ਦੇਰ ਇਹ ਹੱਲ ਨਹੀਂ ਇਹਨਾਂ ਦੇ ਮਸਲੇ ਹੋਣਗੇ, ਇਸੇ ਤਰ੍ਹਾਂ ਹੀ ਉਹਨਾਂ ਦਾ ਜਾਰੀ ਰਹੇਗਾ।
ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ, ਇੱਕ ਜੂਨ ਜਾਂ ਚਾਰ ਜੂਨ ਨੂੰ ਰਿਜ਼ਲਟ ਆ ਜਾਂਦਾ, ਕੀ ਜਿਹੜੇ ਸ਼ਹੀਦ ਹੋਏ ਕਿਸਾਨਾਂ ਦੇ ਪੁੱਤ ਜਾਂ ਮਤਲਬ ਵੀ ਹੋਰ ਤੋਂ ਕੋਈ ਪਰਿਵਾਰ ਸ਼ਹੀਦ ਹੋਏ ਆ, ਕੀ ਜਾਣੀ ਕਿ ਤੁਸੀਂ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਉਹਨਾਂ ਦੀ ਆਵਾਜ਼ ਚੁੱਕੋਗੇ?
ਬਿਲਕੁਲ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਵੀ ਉੱਠੀ ਉਠਾਈ ਜਾਏਗੀ ਔਰ ਕਿਸਾਨਾਂ ਦੇ ਹਿੱਤ ਦੇ ਵਿੱਚ ਹਰ ਉਹ ਪ੍ਰੋਗਰਾਮ ਉਲੀਕਿਆ ਜਾਏਗਾ, ਉਹ ਮੰਗ ਉੱਥੇ ਰੱਖੀ ਜਾਏਗੀ ਔਰ ਉਹਦਾ ਹੱਲ ਵੀ ਕਰਵਾਵਾਂਗੇ।
ਉਹਦੇ ਵਿੱਚ ਰੱਖਦੇ ਪੰਜਾਬ ਦੇ ਕਿਹੜੇ ਕਿਹੜੇ ਮੁੱਦੇ ਜਿਹੜੇ ਪਹਿ ਸਭ ਤੋਂ ਪਹਿਲਾਂ ਤੁਸੀਂ ਯਾਨੀ ਕਿ ਉੱਥੇ ਉੱਥੇ ਲੋਕ ਸਭਾ ਦੇ ਵਿੱਚ ਉਠਾਓਗੇ?
ਸਭ ਤੋਂ ਵੱਡਾ ਮੁੱਦਾ ਇਸ ਸਮੇਂ ਨਸ਼ੇ ਨੂੰ ਖਤਮ ਕਰਨ ਦਾ ਪੰਜਾਬ ਦੇ ਵਿੱਚੋਂ ਔਰ ਬੇਰੁਜ਼ਗਾਰੀ ਨੂੰ ਖਤਮ ਕਰਨ ਦਾ। ਨੌਜਵਾਨਾਂ ਦਾ ਮਨੋਬਲ ਇਸ ਸਮੇਂ ਬਿਲਕੁਲ ਡਿੱਗ ਚੁੱਕਿਆ। ਮਨੋਬਲ ਉਹਨਾਂ ਦਾ ਇੰਨਾ ਕੁ ਡਿੱਗ ਚੁੱਕਿਆ ਕਿ ਕਰਜ਼ੇ ਲੈ ਲੈ ਕੇ ਉਹ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਮੂਵ ਕਰ ਰਿਹਾ। ਸਾਡਾ ਪਹਿਲਾ ਇਹ ਰਹੇਗਾ ਕਿ ਅਸੀਂ ਉਹਨਾਂ ਨੌਜਵਾਨਾਂ ਦੇ ਲਈ ਰੁਜ਼ਗਾਰ ਪੈਦਾ ਕਰੀਏ। ਐਨ ਆਰ ਆਈ ਜਿਹੜੇ ਭਰਾ ਅੱਜ ਬਾਹਰ ਬੈਠੇ ਨੇ, ਉਹਨਾਂ ਦੀਆਂ ਇੱਥੇ ਪ੍ਰਾਪਰਟੀ ਜਿਹੜੀਆਂ ਉਹ ਸੁਰੱਖਿਅਤ ਨਹੀਂ, ਉਹਨਾਂ ਤੇ ਕਬਜ਼ੇ ਹੋ ਰਹੇ ਆ। ਸਾਰੇ ਐਨ ਆਰ ਆਈ ਦੀ ਇਹੋ ਜਿਹਾ ਕਾਨੂੰਨ ਅਸੀਂ ਬਣਾਵਾਂਗੇ ਕਿ ਕਿਸੇ ਵੀ ਐਨ ਆਰ ਆਈ ਦੀ ਜਿਹੜੀ ਹੈ ਪਿੱਛੇ ਉਹਨਾਂ ਦੇ ਕਬਜ਼ਾ ਉਹਨਾਂ ਦੀ ਪ੍ਰਾਪਰਟੀ ਤੇ ਨਾ ਹੋ ਸਕੇ, ਉਹ ਆਪਣੇ ਆਪ ਨੂੰ ਇੱਥੇ ਪੰਜਾਬ 'ਚ ਸੁਰੱਖਿਅਤ ਮਹਿਸੂਸ ਕਰ ਸਕਣ।
ਲਾਸਟ ਸਵਾਲ ਹੈ ਜੀ ਮੇਰਾ, ਲੋਕ ਸਭਾ ਦੇ ਨੌ ਹਲਕਿਆਂ ਦੇ ਵਿੱਚ ਤੁਸੀਂ ਜਾ ਚੁੱਕੇ ਹੋ ਕਿ ਜਾਣਾ ਜੀ?
ਇੱਕ ਵਾਰੀ ਜਾ ਚੁੱਕੇ ਹਾਂ ਜੀ, ਇਹ ਦੂਸਰਾ ਰਾਊਂਡ ਹੈ ਹੁਣ ਨੌ ਹਲਕਿਆਂ ਦਾ ਜਿਹੜਾ ਸ਼ੁਰੂ ਹੋ ਚੁੱਕਿਆ।
ਨੌ ਹਲਕਿਆਂ ਦੇ ਵਿੱਚੋਂ ਕਿੱਦਾਂ ਦਾ ਤੁਹਾਨੂੰ ਸਮਰਥਨ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਸਮਰਥਨ ਮਿਲਿਆ ਜੀ, ਕਿਉਂਕਿ ਲੋਕ ਜਿਹੜੇ ਪੰਜਾਬ ਦੇ ਬੜੇ ਸੂਝਵਾਨ ਨੇ, ਉਹਨਾਂ ਨੇ ਇਹ ਗੱਲ ਨੂੰ ਸਮਝ ਲਿਆ ਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ। ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪੂਰੇ ਤਰੀਕੇ ਨਾਲ ਜੋਸ਼ ਤੇ ਖਰੋਸ਼ ਦੇ ਵਿੱਚ ਪੂਰੇ ਨਾਲ ਸਮਰਥਨ ਦੇ ਰਹੇ।
ਲੋਕ ਸਭਾ ਵਿੱਚ ਸੁਣਦੇ ਤਾਂ ਨਹੀਂ ਗੇ?
ਨਹੀਂ, ਸੌਣ ਦਾ ਕੰਮ ਨਹੀਂ ਹੈ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੈ। ਮੈਂ ਜ਼ਿੰਮੇਵਾਰੀ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਸੋ ਇਹ ਸੀ ਸਾਡੇ ਨਾਲ ਰਾਜਵਿੰਦਰ ਸਿੰਘ ਜੀ ਧਰਮਕੋਟ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਲਾਸਟ ਸਵਾਲ ਦੇ ਵਿੱਚ ਕਿਹਾ ਵੀ ਮੈਂ ਲੋਕ ਸਭਾ ਦੇ ਵਿੱਚ ਸੌ- ਸੌਂਦਾ ਨਹੀਂਗਾ ਤੇ ਜਿਹੜੀਆਂ ਲੋਕਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਤਾਂ ਉਹਨਾਂ ਨੂੰ ਪੂਰਨ ਤੌਰ ਤੇ ਨਿਭਾਊਂਗਾ। Supreme Times ਤੋਂ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।